ਬਰਨਾਲਾ ਤੋਂ ਬੇਹੱਦ ਸ਼ਰਮਨਾਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 70 ਸਾਲਾਂ ਦੇ ਦਰਿੰਦੇ ਵੱਲੋਂ ਮਹਿਜ 9 ਸਾਲ ਦੀ ਬੱਚੀ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੋਸ਼ੀ ਬੱਚੀ ਨੂੰ ਸਕੂਲ 'ਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਂਦੀ ਨੂੰ ਚੁੱਕ ਕੇ ਲੈ ਗਿਆ, ਜਿੱਥੇ ਉਸਨੇ ਬੱਚੀ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਪਿੰਡ ਦਾ ਇੱਕ ਵਿਅਕਤੀ ਆ ਗਿਆ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ।
ਬਰਨਾਲਾ ਦੇ ਪਿੰਡ ਹਰੀਗੜ੍ਹ ਵਿੱਚ 9 ਸਾਲਾ ਬੱਚੀ ਨਾਲ 70 ਸਾਲਾ ਵਿਅਕਤੀ ਵੱਲੋਂ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਨ ਦਾ ਸ਼ਰਮਨਾਕ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਦੋਸ਼ੀ ਸਕੂਲ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਧੱਕੇ ਨਾਲ ਸਕੂਲ ਅੰਦਰ ਬਣੇ ਬਰਾਂਡਿਆਂ ਵਿੱਚ ਲਿਜਾ ਕੇ ਉਕਤ ਬੱਚੀ ਨਾਲ ਜ਼ਬਰਦਸਤੀ ਕਰਨ ਲੱਗ ਪਿਆ, ਜਿਸ ਦੌਰਾਨ ਉੱਥੇ ਅਚਾਨਕ ਇੱਕ ਹੋਰ ਵਿਅਕਤੀ ਆ ਗਿਆ, ਜਿਸ ਨੂੰ ਵੇਖ ਬਜ਼ੁਰਗ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ।
ਹਾਂਜੀ ਸਰ, ਜਿਹੜੀ ਰਾਤ ਇੱਕ ਹਰੀਗੜ੍ਹ ਛੋਟੀ ਬੱਚੀ ਨਾਲ ਗਲਤ ਹਰਕਤਾਂ ਕਰਨ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਪੂਰਾ ਮਾਮਲਾ?
ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ, ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ 9 ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ 74 75 ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ FIR number 66 ਮਿਤੀ 5 ਜੂਨ 2025, ਅੰਡਰ ਸੈਕਸ਼ਨ ਆ ਗਈ ਇਹ 74 ਤੇ 76 BNS ਤੇ ਨਾਲ ਪੌਕਸੋ ਦੀ 12 ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਜੀ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ 164 ਦੀ ਸਟੇਟਮੈਂਟ ਹੋਊਗੀ। 164 ਦੀ ਜੱਜ ਸਾਹਿਬ ਦੇ ਸਾਹਮਣੇ ਜੋ ਵੀ 164 ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ।
ਫਿਰ ਉਹ ਵਿਅਕਤੀ ਦੀ ਗ੍ਰਿਫਤਾਰੀ ਹੋਊਗੀ ਜੀ ਉੱਥੇ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ।
ਬਰਨਾਲਾ ਤੋਂ ਬੇਹੱਦ ਸ਼ਰਮਨਾਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 70 ਸਾਲਾਂ ਦੇ ਦਰਿੰਦੇ ਵੱਲੋਂ ਮਹਿਜ 9 ਸਾਲ ਦੀ ਬੱਚੀ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੋਸ਼ੀ ਬੱਚੀ ਨੂੰ ਸਕੂਲ 'ਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਂਦੀ ਨੂੰ ਚੁੱਕ ਕੇ ਲੈ ਗਿਆ, ਜਿੱਥੇ ਉਸਨੇ ਬੱਚੀ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਪਿੰਡ ਦਾ ਇੱਕ ਵਿਅਕਤੀ ਆ ਗਿਆ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ।
ਬਰਨਾਲਾ ਦੇ ਪਿੰਡ ਹਰੀਗੜ੍ਹ ਵਿੱਚ 9 ਸਾਲਾ ਬੱਚੀ ਨਾਲ 70 ਸਾਲਾ ਵਿਅਕਤੀ ਵੱਲੋਂ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਨ ਦਾ ਸ਼ਰਮਨਾਕ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਦੋਸ਼ੀ ਸਕੂਲ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਧੱਕੇ ਨਾਲ ਸਕੂਲ ਅੰਦਰ ਬਣੇ ਬਰਾਂਡਿਆਂ ਵਿੱਚ ਲਿਜਾ ਕੇ ਉਕਤ ਬੱਚੀ ਨਾਲ ਜ਼ਬਰਦਸਤੀ ਕਰਨ ਲੱਗ ਪਿਆ, ਜਿਸ ਦੌਰਾਨ ਉੱਥੇ ਅਚਾਨਕ ਇੱਕ ਹੋਰ ਵਿਅਕਤੀ ਆ ਗਿਆ, ਜਿਸ ਨੂੰ ਵੇਖ ਬਜ਼ੁਰਗ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ।